ਪੂਰੇ ਦੇਸ਼ ਭਰ ਦੇ ਵਿੱਚ ਕਾਂਗਰਸ ਪਾਰਟੀ ਜ਼ਿਲ੍ਹਾ ਸਤਰ ਤੇ ਧਰਨੇ ਲਾ ਰਹੀ ਹੈ। ਅੱਜ ਤੋਂ ਠੀਕ ਵੀਹ ਵਰੇ ਪਹਿਲਾਂ ਕਾਂਗਰਸ ਪਾਰਟੀ ਦੀ ਲੀਡਰ ਸ਼੍ਰੀਮਤੀ ਸੋਨੀਆ ਗਾਂਧੀ ਨੇ ਔਰ ਡਾਕਟਰ ਮਨਮੋਹਨ ਸਿੰਘ ਨੇ ਗਰੀਬਾਂ ਨੂੰ ਇਹ ਰੋਜ਼ਗਾਰ ਦਿੱਤਾ ਸੀ, ਸੌ ਦਿਨ ਦੀ ਗਰੰਟੀ। ਜਿਹੜਾ ਸੌ ਦਿਨ ਦਾ ਇਹ ਰੋਜ਼ਗਾਰ ਸੀ, ਇਹਨੇ ਬੜਾ ਅਹਿਮ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਰੋਲ ਅਦਾ ਕੀਤਾ ਹੈ। ਜੇ ਕਰੋਨਾ ਕਾਲ ਵੀ ਆਇਆ, ਉਹਦੇ ਵਿੱਚ ਵੀ ਲੋਕਾਂ ਦਾ ਚੁੱਲ੍ਹਾ ਜਲਦਾ ਰਿਹਾ, ਇਹਦੇ ਪਿੱਛੇ ਇਹ ਮਨੋਕਾਮਨਾ ਸੀਗੀ। ਲੇਕਿਨ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਦੋਂ ਸਹੁੰ ਚੱਕੀ ਸੀ ਜਾਂ ਪਹਿਲੇ ਸਦਨ ਦੇ ਵਿੱਚ ਇਹ ਗੱਲ ਕਹੀ ਸੀ ਕਿ ਇਹ ਮਨਰੇਗਾ ਜਿਹੜੀ ਹੈ, ਇਹ ਕਾਂਗਰਸ ਪਾਰਟੀ ਦੀ ਵਿਫਲਤਾ ਦਾ ਪੁਲੰਦਾ ਹੈ, ਜਿਹਨੂੰ ਮੈਂ ਬੰਦ ਤਾਂ ਨਹੀਂ ਕਰੂੰਗਾ, ਪਰ ਮੈਂ ਇਹਨੂੰ ਰੱਖੂੰਗਾ ਤਾਂ ਜੋ ਜੋ ਇਹਨਾਂ ਨੇ ਗਲਤ ਕੰਮ ਕੀਤੇ ਮਨਰੇਗਾ ਨੂੰ ਦੇ ਕੇ, ਇਹ ਦੁਨੀਆ ਯਾਦ ਰੱਖੇ। ਵੀਹ ਸਾਲਾਂ ਬਾਅਦ ਦੀ ਜਿਹੜੀ ਡਿਮਾਂਡ ਆ, ਉਹ ਪੂਰੀ ਕੀ ਕੀਤੀ ਇਹਨਾਂ ਨੇ? ਨਵਾਂ ਬਿੱਲ ਲੈ ਕੇ ਆਂਦਾ, ਇੱਕ ਸੌ ਪੱਚੀ ਦਿਨ ਕਹਤੇ ਵੀ ਅਸੀਂ ਦਿੰਨੇ ਆ ਔਰ ਦਿਹਾੜੀ ਵਧਾਉਣੇ ਆ। ਮੈਂ ਉਦਾਹਰਨ ਦੇਣਾ ਚਾਹੁੰਦਾ, ਇੱਕ ਲੱਖ ਤੇਈ ਹਜ਼ਾਰ ਲੋਕਾਂ ਜਿਹੜੇ ਕਾਰਡ ਹੋਲਡਰ ਨੇ ਮਨਰੇਗਾ ਦੇ ਲੁਧਿਆਣਾ ਜ਼ਿਲ੍ਹੇ 'ਚ, ਕੇਵਲ ਚੁਰੰਜਾ ਹਜ਼ਾਰ ਪਰਿਵਾਰਾਂ ਨੂੰ ਕੰਮ ਮਿਲਿਆ ਪਿਛਲੇ ਸਾਲ, ਜਿਹੜੀ ਡੀਸੀ ਦੀ ਰਿਪੋਰਟ ਹੈ, ਜਿਹਦੇ ਵਿੱਚੋਂ ਬਾਰਾਂ ਪਰਿਵਾਰਾਂ ਨੂੰ ਹੀ ਸੌ ਦਿਨ ਦਾ ਰੋਜ਼ਗਾਰ ਮਿਲਿਆ। ਜਾਣੀ ਕਿ ਇਸ ਬਿੱਲ ਦੇ ਆਉਣ ਤੋਂ ਪਹਿਲਾਂ ਰੋਜ਼ਗਾਰ ਇੱਕ ਪਰਸੈਂਟ ਲੋਕਾਂ ਨੂੰ ਸੌ ਦਿਨ ਦਾ ਮਿਲਿਆ। ਜਿਹੜਾ ਹੁਣ ਕੰਮ ਕਰਤਾ ਵੀ ਕੱਚੇ ਰਾਹ ਬੰਦ ਕਰਤੇ ਹੈ, ਕੱਚੇ ਰਸਤਿਆਂ ਦਾ ਕੰਮ ਜਿਹੜੇ ਬਰਮ ਕਹਿੰਦੇ ਆ ਸੜਕਾਂ ਤੇ, ਦੂਜਾ ਇਰੀਗੇਸ਼ਨ ਦਾ ਕੰਮ ਕਰਤਾ, ਇਸ ਕਰਕੇ ਸਾਡੇ ਲੋਕਾਂ ਨੂੰ ਕੰਮ ਨਹੀਂ ਮਿਲ ਰਿਹਾ। ਤੀਸਰਾ, ਜਿਹੜੀਆਂ ਐਪ ਡਾਊਨਲੋਡ ਕਰਕੇ ਹਾਜ਼ਰੀਆਂ ਲੱਗਦੀਆਂ, ਹੁਣ ਕਹਤਾ ਬਾਇਓਮੈਟ੍ਰਿਕ, ਯਾਨੀ ਕਿ ਥੰਬ ਪ੍ਰਿੰਟ ਨਾਲ ਲੱਗੇਗੀ। ਪਹਿਲਾਂ ਇਸੇ ਥੰਬ ਪ੍ਰਿੰਟ ਕਰਕੇ ਹਜ਼ਾਰਾਂ ਲੋਕਾਂ ਦੇ ਰਾਸ਼ਨ ਕਾਰਡ ਕੱਟ ਦਿੱਤੇ ਗਏ, ਜਿਹੜਾ ਵੀ ਅੰਗੂਠਾ ਨਹੀਂ ਚੱਲਦਾ, ਉਹਨਾਂ ਨੂੰ ਰਾਸ਼ਨ ਨਹੀਂ ਮਿਲਦਾ। ਸੋ ਐਵੇਂ ਕਿਹਾ ਜਾਂਦਾ ਹੈ ਕਿ ਹੁਣ ਦਿੱਲੀ ਸਰਕਾਰ ਤੈਅ ਕਰੇਗੀ ਵੀ ਇੰਨੇ ਪੈਸੇ ਰੱਖੇ ਮਨਰੇਗਾ ਵਾਸਤੇ ਪੰਜਾਬ ਦੇ। ਪਹਿਲਾਂ ਡਿਮਾਂਡ ਡਰਿਵਨ ਹੁੰਦਾ ਸੀਗਾ, ਅਸੀਂ ਡਿਮਾਂਡ ਕਰਦੇ ਸੀ, ਫੇਰ ਕੰਮ ਮਿਲਦਾ ਸੀ, ਭਾਵੇਂ ਅਸੀਂ ਦਸ ਹਜ਼ਾਰ ਕਰੋੜ ਦਾ ਕੰਮ ਕਰ ਦਈਏ। ਹੁਣ ਉਹ ਪੈਸੇ ਕਹਿਣਗੇ ਵੀ ਅਸੀਂ ਤੁਹਾਡੇ ਵਾਸਤੇ ਪੰਜ ਹਜ਼ਾਰ ਕਰੋੜ ਰੁਪਇਆ ਰੱਖਿਆ, ਇਹ ਪੰਜ ਹਜ਼ਾਰ ਕਰੋੜ ਦਾ ਕੰਮ ਕਰ ਲਓ, ਉਸ ਤੋਂ ਬਾਅਦ ਨਹੀਂ ਦਿੰਦੇ। ਫਿਰ ਚਾਲੀ ਪਰਸੈਂਟ ਹਿੱਸੇਦਾਰੀ ਸਟੇਟਸ ਦੀ ਕਰਤੀ। ਹੁਣ ਚਾਲੀ ਪਰਸੈਂਟ ਸਟੇਟ ਦੀ ਜਿਹੜੀ ਹਿੱਸੇਦਾਰੀ ਹੈ, ਇਹ ਬਹੁਤ ਜ਼ਿਆਦਾ ਹੈ। ਜਦੋਂ ਅਸੀਂ ਟੈਕਸਸ ਦਾ ਪੈਸਾ ਦਿੰਨੇ ਆ, ਸੈਸ ਦਿੰਨੇ ਆ, ਜੀਐਸਟੀ ਦਿੰਨੇ ਆ, ਤਾਂ ਕੇਂਦਰ ਸਰਕਾਰ ਨੂੰ ਸਾਨੂੰ ਵਾਪਸ ਪੈਸਾ ਸਾਡਾ ਮੋੜਨਾ ਚਾਹੀਦਾ ਹੈ। ਹੁਣ ਚਾਲੀ ਪਰਸੈਂਟ ਹਿੱਸੇਦਾਰੀ, ਸਰਕਾਰ ਕੋਲ ਤਾਂ ਦਸ ਪਰਸੈਂਟ ਵੀ ਪੈਸੇ ਹੈ ਨਹੀਂ ਦੇਣ ਨੂੰ।
ਸਰਕਾਰ ਤਾਂ ਪਹਿਲਾਂ ਭੁੱਖੀ ਹੋਈ ਵੀ ਹੈ, ਸਾਢੇ ਚਾਰ ਲੱਖ ਕਰੋੜ ਦਾ ਕਰਜ਼ਾ ਚੜ੍ਹਾਤਾ ਇਹ ਝਾੜੂ ਦੀ ਸਰਕਾਰ ਨੇ। ਸੋ ਕਹਿਣ ਦਾ ਮਤਲਬ ਇਹ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਮਨਰੇਗਾ ਦੇ ਲੋਕਾਂ ਨੂੰ ਕੰਮ ਨਹੀਂ ਮਿਲੇਗਾ। ਲੋਕਾਂ ਦੇ ਚੁੱਲ੍ਹਿਆਂ 'ਚੋਂ ਅੱਗ ਬੁਝਾਉਣ ਦਾ ਕੰਮ ਬੀਜੇਪੀ ਨੇ ਔਰ ਝਾੜੂ ਦੀ ਸਰਕਾਰ ਨੇ ਕੀਤਾ ਹੈ। ਹੁਣ ਇਹਦੇ ਤੇ ਸਪੈਸ਼ਲ ਸੈਸ਼ਨ ਵੀ ਬੁਲਾ ਲਿਆ। ਸਪੈਸ਼ਲ ਸੈਸ਼ਨ ਤੇ ਕੇਵਲ ਨਿੰਦਣ ਦੇ ਨਾਲ ਨਾਲ ਤੁਸੀਂ ਸਰਕਾਰ ਚੋਂ ਤੁਸੀਂ ਬਜਟ ਆਉਣਾ ਮਾਰਚ ਦੇ ਵਿੱਚ, ਚਾਲੀ ਪਰਸੈਂਟ ਬਜਟ ਜਿਹੜਾ ਤੁਸੀਂ ਪੈਸੇ ਹੈ ਉਹ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖੋ ਤਾਂ ਜੋ ਮਨਰੇਗਾ ਦਾ ਬੰਦਾ ਸਫਰ ਨਾ ਕਰ ਸਕੇ, ਕਿਉਂਕਿ ਬਿੱਲ ਤਾਂ ਪਾਸ ਹੋ ਗਿਆ, ਬਿੱਲ ਤਾਂ ਹੋ ਗਿਆ ਪਾਸ। ਸੋ ਕੁਝ ਐਸੀ ਤਜਵੀਜ਼ ਵੀ ਨਾਲ ਮੁੱਖ ਮੰਤਰੀ ਸਾਹਿਬ ਨੂੰ ਦੇਣੀ ਚਾਹੀਦੀ ਹੈ ਜਿਹਦੇ ਨਾਲ ਸਾਡੇ ਮਨਰੇਗਾ ਭਰਾਵਾਂ ਦਾ ਰੋਜ਼ਗਾਰ ਨਾ ਖੋਇਆ ਜਾਵੇ। ਇਹ ਧਰਨੇ ਅਸੀਂ ਅੱਜ ਇੱਕ ਚੇਤਾਵਨੀ ਹੈ, ਆਉਣ ਵਾਲੇ ਦਿਨਾਂ 'ਚ ਬੀਜੇਪੀ ਦੇ ਲੀਡਰਾਂ ਦੇ ਘਰ ਵੀ ਘੇਰਾਂਗੇ, ਦਫ਼ਤਰ ਵੀ ਘੇਰਾਂਗੇ, ਪਰ ਜਿਵੇਂ ਕਿਸਾਨ ਐਜੀਟੇਸ਼ਨ ਚੱਲੀ ਉਸੇ ਤਰ੍ਹਾਂ ਇਹ ਐਜੀਟੇਸ਼ਨ ਪੰਜਾਬ 'ਚ ਚਲਾਵਾਂਗੇ, ਪਰ ਲੜਾਈ ਲੜਾਂਗੇ, ਕਿਉਂਕਿ ਬੀਜੇਪੀ ਨੇ ਪੰਜਾਬ ਦੇ ਗਰੀਬਾਂ ਦੇ ਚੁੱਲ੍ਹਿਆਂ 'ਚੋਂ ਅੱਗ ਬੁਝਾਉਣ ਦਾ ਕੰਮ ਕਰ ਰਹੀ ਹੈ। ਇਹਦੀ ਲੜਾਈ ਕਾਂਗਰਸ ਪਾਰਟੀ ਡਟ ਕੇ ਲੜੇਗੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਵੀ ਬੇਨਤੀ ਕਰਦਾ ਕਿ ਦਿੱਲੀ ਜਾ ਕੇ ਵੀ ਧਰਨਾ ਲਾਓ, ਦਿੱਲੀ ਨਾਲ ਗੱਲ ਵੀ ਕਰੋ, ਨਾ ਕੇਵਲ ਸੈਸ਼ਨ ਬਣਾ ਕੇ ਆਪਦੇ ਹੱਥ ਧੋਵੋ। ਸੋ ਮੈਨੂੰ ਉਮੀਦ ਹੈ ਅੱਜ ਸਾਡਾ ਪਹਿਲਾ ਧਰਨਾ, ਪੂਰੇ ਪੰਜਾਬ 'ਚ ਅੱਜ ਅਸੀਂ ਧਰਨੇ ਲਾ ਰਹੇ ਹਾਂ।